ਆਸਤਿਕ ਕਹਿੰਦਾ ਰੱਬ ਹੈਗਾ, ਨਾਸਤਿਕ ਕਹਿੰਦਾ ਨਹੀਂ ਹੈਗਾ। ਆਸਤਿਕ ਲੜਦਾ ਹੈ ਕਿ ਰੱਬ ਹੈਗਾ, ਨਾਸਤਿਕ ਲੜਦਾ ਹੈ ਰੱਬ ਨਹੀਂ ਹੈਗਾ। ਜਿਸ ਤਰ੍ਹਾਂ ਕਾਮਰੇਡ ਕਮਿਊਨਿਸਟ ਲੜਦੇ ਨੇ, ਉਹਨਾਂ ਦੇ ਲੀਡਰ ਨੇ ਕਿਤਾਬ ਲਿਖੀ ਹੈ ਨਾਸਤਿਕਤਾ ਤੇ। ਪਰ ਜਿਹੜਾ ਭਗਵਾਨ ਹੈ, ਉਹ ਇਸ ਕਰਕੇ ਲੜ ਰਿਹਾ ਕਿ ਭਗਵਾਨ ਹੈ, ਔਰ ਨਾਸਤਿਕ ਲੜ ਰਿਹਾ ਨਹੀਂ ਹੈ, ਔਰ ਜਿਹੜੀ ਚੀਜ਼ ਨਹੀਂ ਹੈ ਉਹਦੇ ਵਾਸਤੇ ਵੀ ਲੜ ਰਿਹਾ। ਕੋਈ ਹੋਵੇ ਤੇ ਲੜਨਾ ਜਾਇਜ਼ ਹੈ, ਜਿਹੜੀ ਚੀਜ਼ ਹੈ ਹੀ ਨਹੀਂ ਉਹਦੇ ਵਾਸਤੇ ਲੜਨਾ। ਉਹ ਇਦਾਂ ਲੜਦੇ ਨੇ ਕਿ ਉਹ ਵੀ ਪ੍ਰੂਵ ਕਰਨਾ ਚਾਹੁੰਦਾ ਕਿ ਪ੍ਰਮਾਤਮਾ ਨਹੀਂ ਹੈ। ਇੱਕ ਨਾਸਤਿਕ ਕੋਈ ਵੀ ਹੈ, ਬੜੇ ਮਿਲ ਜਾਂਦੇ ਨੇ। ਪਰ ਹੁਣ ਸਾਡੀ ਜਿਹੜੀ ਆਸਤਿਕਤਾ ਹੈ, ਕਿਆ ਉਹ ਆਸਤਿਕਤਾ ਸਹੀ ਹੈ? ਕਿ ਅਸੀਂ ਸੱਚੀ ਰੱਬ ਨੂੰ ਮੰਨ ਰਹੇ ਹਾਂ? ਹੁਣ ਕਿਉਂ ਮੰਨ ਰਹੇ ਹਾਂ? ਕਿ ਸਾਡੇ ਵੱਡਿਆਂ ਨੇ ਕਿਹਾ, ਸਾਡੇ ਬਜ਼ੁਰਗਾਂ ਨੇ ਕਿਹਾ, ਸਾਡੇ ਗ੍ਰੰਥਾਂ ਨੇ ਕਿਹਾ, ਸਾਡੇ ਸ਼ਾਸਤਰਾਂ ਨੇ ਕਿਹਾ। ਪਰ ਸ਼ਾਸਤਰ ਪੜ੍ਹੇ ਨਹੀਂ, ਗ੍ਰੰਥ ਪੜ੍ਹਿਆ ਨਹੀਂ, ਸਿਰਫ ਵੱਡਿਆਂ ਦੀ ਗੱਲ ਸੁਣ ਕੇ ਮੰਨਣਾ ਸ਼ੁਰੂ ਕਰਤਾ ਹੈ, ਸਾਡੀ ਮਾਨਤਾ ਹੈ। ਚਾਹੇ ਗੁਰੂ ਨਾਨਕ ਸਾਹਿਬ ਰਹੇ, ਕਬੀਰ ਸਾਹਿਬ ਰਹੇ, ਬੁੱਧ ਜੀ ਰਹੇ, ਉਹਨਾਂ ਨੇ ਕਿਹਾ ਵੀ ਇਸ ਤਰ੍ਹਾਂ ਨਹੀਂ ਮੰਨਣਾ ਵੀ ਕਿਸੇ ਨੇ ਕਿਹਾ ਤੇ ਤੁਸੀਂ ਮੰਨ ਲਿਆ, ਤੁਸੀਂ ਖੋਜੋ। ਗੁਰੂ ਨਾਨਕ ਸਾਹਿਬ ਨੇ ਵੀ ਖੋਜ ਸ਼ਬਦ ਮਿਲੇ, ਵੀ ਖੋਜੀ ਬਣੋ।